ਸਾਈਕਲਾਂ ਤੇ ਮੋਟਰਸਾਈਕਲਾਂ ਦਾ ਕੰਮ ਕਰਦਾ। ਵਾਕਈ ਮੈਂ ਇੱਕ ਬੇਨਤੀ ਜ਼ਰੂਰ ਕਰੂੰਗਾ ਕਿ ਕੋਈ ਪੜ੍ਹੇ ਹੋ ਤੁਸੀਂ ਕੁਝ?
ਹਾਂਜੀ।
ਹਾਂ, ਪੜਿਆ।
ਕਿੰਨੀਆਂ ਪੜ੍ਹੇ ਹੋ?
ਦਸ ਪੜ੍ਹੇ।
ਦਸ ਪੜ੍ਹੇ ਹੋ? ਆ ਜਾ ਨਾਲ ਆ ਜਾ। ਅੱਛਾ, ਦਸ ਪੜ੍ਹੇ ਹੋ। ਤੇ ਮੇਰੀ ਸਰਕਾਰ ਨੂੰ ਵੀ ਬੇਨਤੀ ਆ ਕਿ ਸੱਜਣਾ ਦਸ ਪੜ੍ਹਿਆ ਤੇ ਜਿਹੜੇ ਵਿਚਾਰੇ ਅੰਗਹੀਨ ਆ, ਇਹਨਾਂ ਦੀ ਅੱਜ ਤੱਕ ਨਾ ਤਾਂ ਲੋਕ ਸਭਾ 'ਚ ਗੱਲ ਹੋਈ ਆ ਤੇ ਨਾ ਵਿਧਾਨ ਸਭਾ 'ਚ ਹੋਈ ਆ।
ਸਹੀ ਗੱਲ ਹੈ ਜੀ, ਹਾਂਜੀ ਹਾਂਜੀ।
ਤੁਸੀਂ ਕਿਹਾ ਵੀ ਮੈਂ ਤੁਹਾਡੀਆਂ ਵੀਡੀਓ ਵੇਖਦਾ, ਫਿਰ ਤੁਸੀਂ ਵਿਧਾਨ ਸਭਾ ਤੇ ਲੋਕ ਸਭਾ ਬਾਰੇ ਵੀ ਚੰਗੀ ਤਰ੍ਹਾਂ ਜਾਣਦੇ ਹੋਵੋਗੇ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ।
ਤੁਹਾਡੀ ਸੱਜਣਾ ਮਾੜੀ ਗੱਡੀ ਬੰਦ ਕਰਿਆ ਜੇ ਤੁਹਾਨੂੰ ਬੱਲ ਤਾਂ ਗੱਡੀ ਬੰਦ ਕਰਨ ਦਾ। ਤੇ ਇਹ ਨਾ ਤਾਂ ਕਦੇ ਵਿਧਾਨ ਸਭਾ 'ਚ ਗੱਲ ਹੋਈ ਇਹਨਾਂ ਦੀ, ਨਾ ਕਦੇ ਲੋਕ ਸਭਾ 'ਚ ਹੋਈ ਆ। ਤੇ ਮੇਰੀ ਸਰਕਾਰ ਨੂੰ ਬੇਨਤੀ ਆ ਯਾਰ, ਤੁਸੀਂ ਜਿਹੜੇ ਪੜ੍ਹੇ ਲਿਖੇ ਆ, ਇਹਨਾਂ ਨੂੰ ਬਾਹਲੀ ਨਹੀਂ ਕੋਈ ਦਸ ਦਸ ਹਜ਼ਾਰ ਦੀ ਕਿਤੇ ਨਾ ਕਿਤੇ ਨੌਕਰੀ ਤਾਂ ਐਡਜਸਟ ਕਰਕੇ ਦਿਓ। ਤੁਸੀਂ ਕਰ ਸਕਦੇ ਜੇ ਕਰਨ ਤੇ ਆਓ। ਜੇ ਜ਼ਰੂਰੀ ਤਾਂ ਨਹੀਂ ਆਪਾਂ ਬਿਜ਼ਨਸਮੈਨਾਂ ਨੂੰ ਹੀ ਤਾਂ ਦੀ ਤਾਂ ਚੜਾਈ ਜਾਣਾ। ਤੇ ਯਾਰ ਇਹੋ ਜਿਹੇ ਸੱਜਣਾ ਦੀ ਵੀ ਗੱਲ ਉਹ ਕਰੋ। ਸੱਜਣ ਜੀ ਦੋਨੇ ਲੱਤਾਂ ਤੋਂ ਜਿਹੜੇ ਕਹਿ ਲਓ ਵੀ ਪੋਲੀਓ ਹੋਇਆ ਹੋਇਆ ਇਹਨਾਂ ਨੂੰ। ਤੇ ਆਹ ਮਾਤਾ ਜੀ ਤੁਹਾਡੇ?
ਹਾਂਜੀ ਹਾਂਜੀ।
ਹਾਂਜੀ। ਤੇ ਇਹ ਆਪਣਾ ਘਰ-ਬਾਰ ਵੈਸੇ ਵਧੀਆ ਹੁੰਦਾ?
ਬਹੁਤ ਠੀਕ ਠਾਕ ਹੈ ਜੀ।
ਵਾਹਵਾ ਹੀ ਆ ਪੁੱਤਰ, ਬਸ ਉਹ ਜਿਹੜਾ।
ਅੱਛਾ, ਤੇ ਇਹ ਕਿੰਨਾ ਕੁ ਕਿੰਨਾ ਕੁ ਬਣ ਜਾਂਦਾ?
ਬਹੁਤ ਦਿਹਾੜ ਨਿਕਲ ਟਾਈਮ ਟੱਪ ਜਾਂਦਾ, ਬਸ ਦਿਹਾੜੀ ਨਿਕਲ ਜਾਂਦੀ, ਮਤਲਬ ਸਾਢੇ ਤਿੰਨ ਸੌ ਬਸ ਤਿੰਨ ਸੌ ਰੁਪਏ ਬਣ ਜਾਂਦੀ।
ਕਿੰਨੀ ਕੋਈ ਡੇਢ ਸੌ, ਦੋ ਸੌ? ਅੱਛਾ, ਕਦੇ ਤਿੰਨ ਸੌ, ਕਦੇ ਸਾਢੇ ਤਿੰਨ ਸੌ, ਇੰਨੀ ਦਿਹਾੜੀ ਪੈ ਜਾਂਦੀ।
ਹਾਂ ਹਾਂ ਹਾਂਜੀ। ਹਾਂ, ਪਾਈ ਜਾਂਦੀ।
ਚਲੋ ਸ਼ੁਕਰ ਹੈ ਪਰਮਾਤਮਾ ਦਾ, ਮੇਨ ਵਧੀਆ ਇਹ।
ਹਾਂ, ਵਿਹਲੇ ਨਾਲ ਵਧੀਆ ਵਾ, ਜਿਹੜੀ ਮੇਨ ਗੱਲ ਹੈ। ਹਾਂਜੀ
ਮੇਰੀ ਬੇਨਤੀ ਯਾਰ, ਜਿਹੜੇ ਸੱਜਣ ਸਾਡੇ ਬਾਹਰ ਜਾ ਕੇ ਪੀਆਰ ਲੈ ਰਹੇ ਆ, ਉਹਨਾਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਭਰਾਵਾ ਪ੍ਰਾਪਰਟੀਆਂ ਆਪਦੀਆਂ ਇੱਧਰ ਬਣਾਓ। ਇੱਕ ਸਾਡੇ ਸੱਜਣ ਆ ਵੀ ਜਿਹੜੇ ਅੰਗਹੀਨ ਅੰਗਹੀਨ ਹੋਣ ਦੇ ਬਾਵਜੂਦ ਵੀ ਸਾਡੇ ਕੁਝ ਬਹੁਤ ਸਾਰੇ ਪੜ੍ਹੇ ਲਿਖੇ ਵੀਰ ਆ, ਔਰ ਭਾਈ ਸਾਹਿਬ ਲੱਤਾਂ ਤੋਂ ਮੇਰੇ ਹਿਸਾਬ ਨਾਲ ਹੱਥਾਂ ਨੂੰ ਵੀ ਤੁਹਾਡੇ ਹੈਗੀ ਪ੍ਰੋਬਲਮ, ਹੱਥਾਂ ਨੂੰ ਵੀ ਪ੍ਰੋਬਲਮ ਹੈਗੀ ਆ।
ਹਾਂਜੀ ਹਾਂਜੀ ਹਾਂ।
ਤੇ ਕੁਝ ਵਿਚਾਰੇ ਤੁਸੀਂ ਕਹਿਣ ਤੋਂ ਭਾਵ ਅੱਸੀ ਪਰਸੈਂਟ ਤੋਂ ਅੱਸੀ ਪਰਸੈਂਟ ਹੈ ਨਾ ਤੁਹਾਡੀ।
ਹਾਂਜੀ ਹਾਂ। ਹਾਂ।
ਕਿੰਨੀ ਪੈਨਸ਼ਨ ਲਾਈ ਇਹਨਾਂ ਨੇ?
ਪੰਦਰਾਂ ਸੌ।
ਗਾਂ ਜੀ, ਗਾਂ ਜੀ, ਪੰਦਰਾਂ ਸੌ ਰੁਪਈਆ ਪੈਨਸ਼ਨ।
ਪੰਦਰਾਂ ਸੌ ਜੀ। ਹਾਂਜੀ।
ਤੇ ਦੁੱਧ ਕੀ ਰੇਟ ਆ?
ਦੁੱਧ ਚਾਲੀ ਰੁਪਏ ਕਿੱਲੋ ਜੀ।
ਚਾਲੀ ਰੁਪਏ। ਫਿਰ ਸਾਨੂੰ ਵੀ ਦਵਾ ਦੁੱਧ ਹੈਗਾ ਸੱਠ ਰੁਪਏ ਕਿਲੋ, ਸੱਠ ਰੁਪਏ ਕਿਲੋ ਦੁੱਧ ਹੋ ਗਿਆ
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ
ਤੇ ਪੰਤਾਲੀ ਰੁਪਏ ਕਿਲੋ ਖੰਡ।
ਹਾਂ
ਹਾਂਜੀ ਹਾਂਜੀ।
ਤੇ ਵੀਰ ਮੇਰਾ ਚਾਹ ਤਾਂ ਕਿੰਨੇ ਵਾਰੀ ਪੀਣਾ ਸੀ, ਗੱਪ ਨਾ ਮਾਰੀ ਕਿ ਮੇਰੇ ਵਰਗਾ ਦੋ ਟਾਈਮ ਹੀ ਪੀਂਦੇ ਹੋ ਸ਼ਾਮ ਨੂੰ?
ਮੈਂ ਦੋ ਟਾਈਮ ਹੀ। ਹਾਂ, ਸੁਬਾਹ ਤੇ ਸ਼ਾਮ ਨੂੰ।
ਤੇ ਮਾਂ ਸਾਰੇ ਘਰ ਦੇ ਜੀ ਵੀ ਦੋ ਟਾਈਮ ਹੀ।
ਹਾਂ ਵੀਰੇ।
ਹਾਂ, ਅਸੀਂ ਵੀ ਦੋ ਟਾਈਮ ਹੀ, ਜੇ ਕੋਈ ਆ ਜੇ ਰਿਸ਼ਤੇਦਾਰ ਤਾਂ ਫੇਰ ਤਾਂ ਭਲਾ ਬਣਾ ਲਈਦਾ।
ਉਹ
ਲੈ ਹੁਣ ਇਹ ਅਸਲ ਦੇ ਵਿੱਚ ਮਾਤਾ ਗੁੱਸਾ ਨਾ ਕਰੀਏ, ਚਾਹ ਵੀ ਦੋ ਟਾਈਮ ਦਾ ਮਤਲਬ ਇਹ ਆ ਵੀ ਭਾਈ ਗੁਜ਼ਾਰਾ ਕਰਨਾ,
ਹਾਂ, ਨਹੀਂ,
ਹਾਂ
ਗੁਜ਼ਾਰਾ ਕਰਨਾ ਹੀ ਗੱਲ ਹੀ ਆ ਪੁੱਤਰ, ਗੱਲ ਸਹੀ ਆ।
ਗੁਜ਼ਾਰਾ ਕਰਨ ਵਾਲੀ ਗੱਲ ਆ
ਇੱਕ
ਹਾਂ, ਨਹੀਂ ਸਹੀ ਗੱਲ ਹੈ।
ਇਹ।
ਇਹ ਤਾਂ ਵੱਡਾ ਤੇ ਉਹਦੇ ਦੂਜਾ ਨੀ, ਇੱਕ ਕਾਕਾ ਆ ਤੇ ਤਿੰਨ ਗੁੱਡੀਆਂ ਉਹਦੇ।
ਹਾਂ ਹਾਂ, ਉਹ ਤਾਂ ਸਹੀ ਉਂਝ।
ਹਾਂ, ਉਹ ਸਹੀ ਆ, ਸੁੱਖ ਨਾਲ ਉਹ ਤਾਂ
ਉਹ ਮਸ਼ੀਨ ਚਲਾਉਣਾ
ਚਲੋ ਸ਼ੁਕਰ ਹੈ, ਸ਼ੁਕਰ ਹੈ।
ਵਿਚਾਰਾ। ਹਾਂ
ਚਲੋ
ਫੋਰਮੈਨ ਹੈ ਜੀ।
ਹਾਂ
ਆਪਣੀ ਤਾਂ ਗੱਲ ਇਹਨਾਂ ਦੀ ਆ ਵਿਚਾਰਿਆਂ
ਹਾਂ ਹਾਂ, ਸਹੀ
ਹਾਂ
ਦੀ।
ਗੱਲ ਹੈ।
ਹਾਂ
ਤੇ ਪੰਦਰਾਂ ਸੌ ਰੁਪਈਆ ਪੈਨਸ਼ਨ, ਮੈਂ ਕਹਿੰਦਾ ਇਹਨਾਂ ਦੀ ਪੈਨਸ਼ਨ, ਜਿਹੜੇ ਪੜ੍ਹੇ ਲਿਖੇ ਉਹਨਾਂ ਦੀ ਪੈਨਸ਼ਨ ਕੱਟੋ, ਉਹਨਾਂ
ਹਾਂ
ਹਾਂਜੀ, ਸਹੀ ਗੱਲ।
ਨੂੰ ਦਸ ਹਜ਼ਾਰ ਰੁਪਏ ਦੀ ਨੌਕਰੀ ਲਾਓ ਜਿਹੜਾ ਕੰਮ ਕਰ ਸਕਦਾ।
ਹਾਂਜੀ
ਹਾਂ।
ਤੇ ਜਿਹੜਾ ਸੌ ਪਰਸੈਂਟ ਜਾਂ ਨੱਬੇ ਪਰਸੈਂਟ ਹੀ ਅੰਗ ਹੀ ਨਾ, ਜਿਹੜਾ ਕੋਈ ਕਾਗਜ਼ੀ ਕਾਰਵਾਈ ਨਹੀਂ ਕਰ ਸਕਦਾ ਤੇ ਜਿਹੜਾ ਪੜ੍ਹਿਆ ਲਿਖਿਆ ਵੀ ਨਹੀਂ, ਉਹਦੀ ਕਮ ਸੇ ਕਮ ਯਾਰ ਸੱਤ ਹਜ਼ਾਰ ਰੁਪਈਆ ਪੈਨਸ਼ਨ ਤਾਂ ਕਰੋ।
ਹਾਂਜੀ ਹਾਂਜੀ।
ਸੱਤ ਨਹੀਂ ਤਾਂ ਵੈਸੇ ਪਝੱਤਰ ਸੌ ਰੁਪਈਆ ਪੈਨਸ਼ਨ ਕਰੋ ਵੀ ਉਹਦੀ ਢਾਈ ਸੌ ਰੁਪਈਆ ਦਿਹਾੜੀ ਤਾਂ ਹੋਵੇ, ਤਾਂ ਕਿ ਉਹਦੇ ਘਰ ਦੇ ਜੀ ਵੀ ਸਾਂਭਣ।
ਇਹ ਤਾਂ ਸਹੀ ਗੱਲ, ਹਾਂਜੀ ਹਾਂਜੀ। ਹਾਂਜੀ ਨਹੀਂ ਨਹੀਂ,
ਤਾਂ ਤੁਸੀਂ ਵਿਆਹੇ ਹੋ ਉਂਝ?
ਨਹੀਂ ਨਹੀਂ
ਆ ਰਹੇ।
ਹਜੇ ਨਹੀਂ ਗਈ।
ਨਹੀਂ ਲੈ।
ਕਿੰਨੀ ਉਮਰ ਆ ਤੁਹਾਡੀ?
ਮੇਰੀ ਹੋ ਗਈ ਪੱਚੀ ਸਾਲ।
ਪੱਚੀ ਸਾਲ ਉਮਰ ਹੈ।
ਮੈਂ ਗੁਰੂ ਘਰੇ ਮੰਨ ਲਓ ਆਏਗਾ ਆਪਣੇ
ਅੱਛਾ
ਇੱਥੇ ਜਾਂਦੇ ਆ ਗੰਗਾ ਕਰਨ ਡਾਲੀ
ਡਾਲੀ ਲਿਆਉਣਾ ਪਿੰਡ ਚੋਂ,
ਅੱਛਾ ਜੀ,
ਲੈ ਆਉਂਦਾ ਕਿਤੇ
ਅੰਮ੍ਰਿਤ ਛਕਿਆ ਆਪਣਾ, ਨਸ਼ੇ ਦਾ ਤਾਂ ਨਸ਼ੇ ਰਹਿ ਤੂੰ।
ਅੱਛਾ, ਅੰਮ੍ਰਿਤ ਛਕਿਆ ਹੋਇਆ।
ਹਾਂਜੀ ਹਾਂਜੀ
ਚਲੋ, ਮੇਰੀ ਸੱਜਣਾ ਨੂੰ ਬੇਨਤੀ ਆ ਵੀ ਭਾਈ ਸਾਹਿਬ ਤੇ ਸਰਕਾਰ ਨੂੰ ਵੀ ਬੇਨਤੀ ਆ ਕਿ ਇਹੋ ਜਿਹੇ ਲੋਕਾਂ ਦੇ ਸਹਾਰੇ ਬਣੋ।
ਹਾਂ ਹਾਂ
ਲੋਕ ਸਭਾ ਤੇ ਵਿਧਾਨ ਸਭਾ ਵਿੱਚ ਅੱਖਾਂ 'ਚ ਅੱਖਾਂ ਨਾ ਪਾਇਆ ਕਰੋ ਵੀ ਅੱਖਾਂ 'ਚ ਅੱਖਾਂ ਪਾਓ ਭਗਵੰਤ ਮਾਨ ਤਰ੍ਹਾਂ।
ਹਾਂਜੀ ਹਾਂਜੀ ਹਾਂ ਹਾਂ ਹਾਂ
ਤੇ ਤੁਸੀਂ ਇਹੋ ਜਿਹੇ ਸੱਜਣਾ ਦੀ ਗੱਲਬਾਤ ਕਰਿਆ ਕਰੋ ਜਿਨ੍ਹਾਂ ਦੇ ਕੋਈ ਮਸਲੇ ਹੱਲ ਹੋ ਜਾਣ।
ਹਾਂਜੀ ਹਾਂ, ਗੱਲ ਸਹੀ ਹੈ
ਹਾਂਜੀ ਹਾਂਜੀ।
ਤੇ ਜੇਕਰ ਅੱਜ ਇਹਨਾਂ ਕੋਲ, ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਜੇ ਅੱਜ
ਪੁੱਤ।
ਨਹੀਂ ਨਹੀਂ ਜੀ, ਆਪਣੀ।
ਦਸ ਹਜ਼ਾਰ ਦੀ ਨੌਕਰੀ ਹੁੰਦੀ
ਹਾਂ
ਹਾਂਜੀ ਹਾਂਜੀ,
ਸਰਕਾਰੀ ਤਾਂ ਮੈਂ ਗਾਰੰਟੀ ਨਾਲ ਕਹਿਣਾ ਅੱਜ ਤੁਹਾਡੇ ਵੀ ਜਿਹੜਾ ਕਹਿ ਲਓ ਸ਼ੇਰੇ ਤੇਰੇ ਬੰਨੇ ਹੋਣੇ ਸੀਗੇ,
ਹਾਂ
ਸਹੀ ਗੱਲ ਹੈ, ਸਿਆਣੀ ਗੱਲ ਹੈ।
ਹਾਂ, ਗੱਲ ਸਹੀ ਹੈ ਪੁੱਤਰਾ, ਇਹ ਤਾਂ
ਹਨਾ? ਇਹ ਗੱਲ ਤੇ ਆ
ਸੱਤ ਵਜੇ, ਹਾਂਜੀ
ਗੱਲ ਹੈ।
ਬੰਦਾ ਤੁਸੀਂ ਵੇਖ ਲਓ, ਵਿਚਾਰੇ ਨੇ ਦੁਕਾਨ ਕਿਵੇਂ ਪਾਈ ਆ, ਛੱਪੜ ਕਾਨਿਆਂ ਨਾਲ ਢੱਕ ਕੇ ਫਿਰ ਦੁਕਾਨ ਪਾਈ ਆ।
ਹਾਂ, ਫੇਰ ਹਾਂ, ਗੱਲ ਸਹੀ ਹੈ।
ਹਾਂਜੀ ਹਾਂਜੀ।
ਤੇ ਮੇਰੀ ਬੇਨਤੀ ਆ ਸਰਕਾਰ ਅੱਗੇ, ਭਾਈ ਇਹਨਾਂ ਦੀ ਤੁਸੀਂ ਗੱਲਬਾਤ ਕਰਿਆ ਕਰੋ ਤੇ ਇਹਨਾਂ ਦੀ ਜਿੰਨੀ ਕੁ ਮੈਂ ਕਰ ਸਕਦਾ ਭਾਈ ਮੈਂ ਕਰਤੀ
ਹਾਂ
ਨਹੀਂ ਨਹੀਂ, ਸਹੀ ਗੱਲ ਹੈ, ਹਾਂ ਸਹੀ ਗੱਲ
ਆ।
ਹਾਂ
ਜਿਹੜੇ ਹੈਗੇ ਆ ਸੌ ਪਰਸੈਂਟ ਅੰਗਹੀਨ, ਜਿਹੜੇ ਕੋਈ ਕੰਮ ਨਹੀਂ ਕਰ ਸਕਦੇ, ਉਹਦੀ ਤੁਸੀਂ ਪੈਨਸ਼ਨ ਆ ਜਿਹੜੀ ਉਹ ਪਝੱਤਰ ਸੌ ਰੁਪਈਆ ਕਰੋ।
ਹਾਂ ਹਾਂ।
ਢਾਈ ਸੌ ਰੁਪਈਆ ਦਿਹਾੜੀ ਤਾਂ ਹੋਣੀ ਚਾਹੀਦੀ ਆ।
ਹੋਣੀ ਚਾਹੀਦੀ। ਹਾਂਜੀ।
ਜੇ ਮੰਤਰੀ ਜਿਹੜੇ ਪੰਜ ਸਾਲ ਰਹਿ ਕੇ ਜਿਹੜੇ ਚੰਗੇ ਭਲੇ ਸਹੀ ਸਲਾਮਤ ਹੁੰਦੇ ਆ ਤੇ ਉਹ ਲੂਲੇ ਲੰਗੜੇ, ਮੈਂ ਮੇਰੀ ਗੱਲ ਦਾ ਗੁੱਸਾ ਨਾ ਕਰੋ, ਇਹ
ਨਹੀਂ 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 ਨਹੀਂ
ਨਹੀਂ ਨਹੀਂ, ਗੱਲ ਦਾ ਗੁੱਸਾ ਕਾਹਦਾ ਪਤਾ।
ਗੱਲ ਕਰਨੀ ਪਊਗੀ ਮੈਨੂੰ ਤੇ ਮੇਰੇ ਵੀ ਰੰਗਹੀਨ ਗੁੱਸਾ ਨਾ ਕਰ ਲੈਣ ਵੀ ਸਾਨੂੰ
ਹਾਂ
ਹਾਂ,
ਲੂਲੇ ਲੰਗੜੇ ਕਿਹਾ।
ਹਾਂਜੀ ਹਾਂਜੀ
ਨਹੀਂ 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 ਪੁੱਤ।
ਗੱਲ ਕੀ ਆ ਵੀ ਅੰਗਹੀਨ ਇਹ ਮੰਤਰੀ ਹੈ ਨਹੀਂਗੇ, ਨਾ ਇਹਨਾਂ ਨੂੰ ਕਿਸੇ ਨੂੰ ਕੋਈ ਉਂਗਲ ਤੱਕ ਨੂੰ ਇਹਨਾਂ ਦੇ ਉਹ ਨਹੀਂ ਹੋਇਆ।
ਹਾਂਜੀ ਹਾਂਜੀ
ਇਹਨਾਂ ਤਾਂ ਖੰਘ ਦਾ ਇਲਾਜ ਵੀ ਚੰਗੇ ਹਸਪੀਟਲਾਂ 'ਚ ਹੋ ਜਾਂਦਾ ਤੇ
ਹਾਂ ਹਾਂ
ਹਾਂਜੀ, ਸਹੀ ਗੱਲ ਹੈ।
ਅੱਜ ਕੱਲ ਮੈਡੀਸਿਨ ਤੇ ਚੱਲਦੀਆਂ ਅੱਜ ਘਰ ਘਰ ਦੇ ਵਿੱਚ, ਤੇ ਪੰਦਰਾਂ ਸੌ ਰੁਪਏ ਨਾਲ ਕੋਈ ਪੂਰੀ ਨਹੀਂ ਪੈਂਦੀ।
ਹਾਂਜੀ, ਸਹੀ ਗੱਲ, ਸਿਆਣੀ ਗੱਲ। ਹਾਂਜੀ ਹਾਂਜੀ ਹਾਂਜੀ, ਇਹ ਤਾਂ ਜੀ।
ਜਿਹੜੇ ਪੜ੍ਹੇ ਲਿਖੇ ਆ, ਕਾਗਜ਼ੀ ਕਾਰਵਾਈ ਕਰਨ ਵਾਲੇ ਆ, ਉਹਨਾਂ ਨੂੰ ਕਮ ਸੇ ਕਮ ਤੁਸੀਂ ਦਸ ਹਜ਼ਾਰ ਦੀ ਨੌਕਰੀ ਬਾਰਾਂ ਦੀ ਜ਼ਰੂਰ ਦਿਓ, ਥੋੜਾ ਜਿਹਾ ਗੁਜ਼ਾਰਾ ਹੋ ਜਾਊਗਾ। ਔਰ ਜਿਹੜੇ ਵਿਚਾਰੇ ਪੈਨਸ਼ਨ, ਜਿਹੜੇ ਵਿਚਾਰੇ ਨਹੀਂ, ਜਿਹੜੇ ਕਹ ਲਓ ਸੌ ਪਰਸੈਂਟ ਦੇ ਸੌ ਪਰਸੈਂਟ ਹੀ ਆਉਂਦੇ ਆ, ਨਹੀਂ ਪੜ੍ਹ ਸਕ ਪੜ੍ਹ ਲਿਖ ਸਕਦੇ, ਉਹਨਾਂ ਦੀ ਕਮ ਸੇ ਕਮ ਪਝੱਤਰ ਸੌ ਰੁਪਈਆ ਪੈਨਸ਼ਨ ਇਹ ਕਰਨੀ ਚਾਹੀਦੀ ਆ। ਤੇ ਬਾਕੀ ਹੁਣ ਜਿਹੜੇ ਸਾਡੇ ਅੰਗਹੀਣ ਵਿਅਕਤੀ ਆ, ਉਹਨਾਂ ਨੂੰ ਵੀ ਬੇਨਤੀ ਭਾਈ ਇਹ ਤੁਹਾਡਾ ਮਸਲਾ, ਤੇ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਆ, ਕਈਆਂ ਦੇ ਰਿਸ਼ਤੇਦਾਰ ਅੰਗਹੀਨ ਹੁੰਦੇ ਆ ਤੇ ਕਈਆਂ ਦੇ ਜਾਂ ਉਹਨਾਂ ਨੂੰ ਵਿਚਾਰੇ, ਉਹਨਾਂ ਦੇ ਸਾਰੇ ਭਰਾਵਾਂ ਨੂੰ ਬੇਨਤੀ ਕਿ ਇਹ ਜਿਹੜੀ ਗੱਲ ਆ ਉਹ ਸਰਕਾਰ ਦੇ ਕੰਨਾਂ ਤੱਕ ਜ਼ਰੂਰ ਪਹੁੰਚਾਓ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਨਹੀਂ ਨਹੀਂ, ਵਾਹ ਮਾਇਰ ਕਰ ਪਾਈ ਹੋਰ ਆ ਜਾ ਆਪਣੀ ਕਰਨੀ।
ਹੋਰ ਜੇ ਵਧੀਆ ਸਭ ਨਾ ਨਾ ਹਾਂਜੀ ਹਾਂਜੀ।
ਕਦ ਮੈਂ ਤਾਂ ਚਾਹ ਬਣਾ ਲੈਂਦਾ ਘੁੱਟ, ਮੈਂ ਖਾਂਦੇ ਨਹੀਂ ਆਪਾਂ।
ਮੈਂ ਮੈਂ ਜਮਾਂ ਸਵਾ ਲੱਖ ਜਾਨ ਦੀ ਜਾਨ।
ਅੱਛਾ ਜੀ,
ਮੈਂ ਇੱਥੇ ਜਾ ਵੜਿਆ ਸੀ ਰਾਜਸਥਾਨ
ਅੱਛਾ ਜੀ,
ਤੇ ਮਤਲਬ ਨਾ ਸੱਤ ਇੱਕ ਪਹਿਲਾਂ ਜਾ ਵੜਿਆ ਸੀ ਮੈਂ ਘਰ, ਮੇਰੇ ਸਹੁਰੇ ਸੀ, ਮੇਰੇ ਘਰ ਦੇ ਮਗਰ ਤੇ ਉਹ ਰਹਿ ਗਏ।
ਅੱਛਾ ਜੀ ਜੀ। ਕੀ ਹਾਲ ਹੈ ਜੀ? ਜੀ
ਨਾ ਦੇ ਫਿਰ ਪੁਲਿਸ ਉਦੋਂ ਆਧਾਰ ਕਾਰਡ ਬਣੇ, ਵੋਟ ਕਾਰਡ ਬਣੇ, ਵੋਟਾਂ ਦਾ ਮੇਰਾ
ਅੱਛਾ ਜੀ,
ਉਹ ਕੋਈ ਨਹੀਂ ਸੁਣਦਾ ਨਹੀਂ ਇੰਨੇ ਇੰਨੇ ਲਈ ਨਿਆਣੇ ਇੱਥੇ ਸਾਰੇ ਇਕੱਠੇ ਬਹਿ ਫੋਟੋ ਮੇਰੀ ਉਹ ਲੱਭੇ ਆਪਦਾ।
ਹਾਂ, ਜੇ ਤੁਸੀਂ ਵੀਡੀਓ ਵੇਖਣ ਪਾਉਣੀ ਨਾ ਤੁਹਾਨੂੰ, ਮੈਂ ਤੇ ਇਸੇ ਮਾ ਯਾਰ ਬੰਦਾ ਮਿਲੇ ਨਾ ਕਦੇ।
ਹਾਂਜੀ ਜੀ। ਅੱਛਾ ਜੀ,
ਤੁਹਾਡੀ ਵੀਡੀਓ ਵੇਖੀ, ਬਹੁਤ ਵਧੀਆ ਜੀ।
ਹਾਂਜੀ।
ਹਾਂ,
ਜਨਾਬ, ਇੰਨਾ ਕਿੰਨਾ
ਮਹਾਰਾਜ, ਮੈਂ ਤੁਹਾਨੂੰ ਕਹਦਾ ਆਪਣੇ ਬੱਲੂਆਂ ਨਾਲ ਹਲਕਾ ਮੈਂ ਕੱਢਣ ਲੱਗਣਾ ਹੁਣ ਤੇ ਤੁਹਾਡਾ ਮੈਂ ਲਿਸਟ ਲੈ ਰਿਹਾ ਬੱਲੂਆਂ ਨੇ ਹਲਕੇ ਦੀ।
ਹਾਂਜੀ ਹਾਂਜੀ।
ਅੱਛਾ
ਬਾਅਦ ਤੁਸੀਂ ਬੇਫਿਕਰ ਹੋ ਜਾਓ, ਸੱਚੇ ਪਾਤਸ਼ਾਹ ਭਲੀਆਂ ਕਰਨਗੇ ਮਾਤਾ ਜੀ।
ਬਾਈ ਪੂਰੀ ਸਪੋਰਟ ਕਰਾਂਗੇ, ਤੇਰੇ ਨੰਬਰ ਦੇ ਜਾ ਬਾਈ, ਜਦੋਂ ਮਰਜ਼ੀ ਦੱਸ ਦੀ ਬਾਈ।
ਕੋਈ ਗੱਲ ਨਹੀਂ ਭਰਾ ਜੀ, ਲਿਖੋ ਪਚਾਨਵੇਂ ਜ਼ੀਰੋ ਪੰਦਰਾਂ।
ਮੈਂ ਸੇਵ ਕਰ ਲੂੰਗਾ ਤੇਰਾ ਬਾਈ।
ਕਾਪੀ ਤੇ ਲਿਖ ਲਈ। ਆ ਲਓ।
ਬਾਈ ਦਾ ਨੰਬਰ ਲਿਖ ਲੈਣਾ ਸੀ ਕਾਪੀ ਤੇ।
ਹਾਂ।